ਸਤਿ ਸ੍ਰੀ ਅਕਾਲ ਜੀ। ਹਰਸ਼ਵੀਰ ਸਿੰਘ ਆ ਰਿਹਾ, ਕਹਿੰਦਾ ਫਾਲੇ ਲੈ ਕੇ ਜਾਣੇ ਗੰਨਾ ਬੀਜਣੇ ਵਾਲੇ। ਗੱਲ ਪ੍ਰਧਾਨ, ਮੈਂ ਚੱਲ ਆ ਜਾ ਪਵਾ ਦਈਏ, ਥੋੜੇ ਜਿਹੇ ਸੈੱਟ ਕਰਨੇ ਵਾਲੇ ਆ, ਸੈੱਟ ਕਰਕੇ ਪਵਾ ਦਵਾਂ ਉਹਨੂੰ। ਆ ਤੇਰੇ
ਹੂੰ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਪ੍ਰਧਾਨ ਜੀ ਕਿੱਦਾਂ? ਅੱਜ ਗੰਨਾ ਬੀਜਣਾ ਹੈ।
ਸ੍ਰੀ ਅਕਾਲ ਜੀ ਬਾਈ।
ਗੰਨਾ ਜੀ
ਵਧੀਆ ਵਧੀਆ। ਇਹ ਥੱਲੇ ਪੈਣੇ ਤੇ ਹਰਸ਼ਵੀਰ, ਫਿਰ ਅੱਜ ਇੱਧਰ ਦੇਖ ਪ੍ਰਧਾਨ ਆ ਗਿਆ ਇੱਧਰ ਤੇ,
ਇਹ ਸਾਲ ਸਾਲ ਨਵਾਂ
ਮੈਂ ਦੇਖ ਲਿਆ ਫਰਕ ਆ।
ਉਹ ਉੱਪਰ ਚੱਕ ਹੋਇਆ ਵਾ।
ਹੂੰ
ਮੈਂ ਸਪੇਸ ਦੇ ਕੇ ਐਨ ਸੈੱਟ ਕਰਕੇ ਲਾਏ ਵੇ ਤੇ।
ਇਹਨਾਂ ਨੇ ਵੀ ਵਿਚਾਰਿਆਂ ਨੂੰ ਸੈੱਟ ਕਰ ਲਈਏ। ਇਹਨਾਂ ਨੇ ਗੰਨਾ ਸੀੜਿਆ ਤਾਂ ਪਿਛਲੇ ਸਾਲ
ਨਾ ਨਾ ਐਨ ਸੈੱਟ ਆ ਯਾਰ, ਕੱਢ ਕੇ ਦੇਖੀ ਸਾਈਡ ਕਿੰਨੇ ਵਧੀਆ ਨਿਕਲਣੇ ਆ।
ਮੈਂ ਪਿਛਲੇ ਸਾਲ ਇਹਨਾਂ ਨੇ ਸੀੜਿਆ ਤਾਂ ਬਹੁਤ ਨਿਕਲਿਆ ਤਾ।
ਕਹਿੰਦਾ ਲੱਗਦੇ ਤਾਂ ਬਹੁਤ ਵਧੀਆ। ਮੈਂ ਭਾਈ ਘਰ ਦਾ ਜੋਗੀ ਜੋਗ ਨਹੀਂ, ਬਾਹਰ ਦਾ ਜੋਗੀ ਸਿੱਧ।
ਹੂੰ
ਤੈਂ ਨਹੀਂ ਕੱਢਣੇ, ਉਹ ਤੇਰੀ ਚੋਇਸ ਆ ਇਹਦੇ ਗੱਲ।
ਹਾਂ
ਇਹਨੇ ਮੈਂ ਨਾ ਨਾ
ਹਾਂ, ਪਰ ਆਦਾ ਖੋਲਣੇ ਕਰਕੇ ਪੰਗਾ ਹੋ ਗਿਆ, ਉਹਨਾਂ ਨੇ ਪੁੱਠੇ ਕੱਸਤੇ।
ਇਹ ਤਾਂ ਗਲੀ ਦੇ ਕੱਖ ਦੀ ਵੀ ਲੋੜ ਪੈ ਜਾਂਦੀ ਆ। ਅੱਜ ਪੈ ਗਈ
ਪੈ ਗਈ ਪੈ ਗਈ ਪੈ ਗਈ
ਚਾਬੀ ਦੇ ਕਿਤੇ ਤੁਸੀਂ, ਅੱਜ ਪੈ ਗਈ ਭਾਈ।
ਪੈ ਗਈ ਭਾਈ।
ਮੈਂ ਦੋ ਮਿੰਟ ਦਾ ਕੰਮ ਆ, ਲੈ ਜਾ ਫਿਰ ਜਿੱਕਣਾ ਮਰਜੀ ਕੱਢੀ ਜਾ।
ਪੰਜ ਨਾਲੇ
ਇਹਦਾ ਨਵੇੜਾ ਵੀ ਬਹੁਤ ਹੋਣਾ।
ਬਹੁਤ ਨਵੇੜਦੇ ਆ ਤੇ ਉੱਥੇ ਬੀਜਣਾ ਪ੍ਰਧਾਨ।
ਹੋਰ ਕਿਆ। ਹਾਂ ਜੀ ਹਾਂ
ਬਾਗੇ ਆਏ ਰਾਤ ਸਾਰਾ ਹੀ ਸਾਲਾ ਇਹਦਾ ਵੀ ਆਪਣਾ ਵੀ ਵਾਹ ਕੇ
ਹਾਂ
ਅੱਛਾ,
ਆਉਣਾ।
ਬਣਾਤੇ ਯਾਰ ਪੰਮੇ ਪਚਾਸੀ ਵਾਲੀ ਸ਼ੱਕਰ ਫੇਰ ਰਾਤ
ਇਹਦੇ ਸਾਲੇ ਬਹੁਤ ਸੋਹਣੇ ਬਣੇ ਆ।
ਜੜਾਂ ਤਾਂ ਨਹੀਂ ਹੈਗੀਆਂ ਜੜਾਂ?
ਹੈ ਜੜ ਤਾਂ ਪਟਾਤੀ ਜੱਗੇ ਤੇ ਪਲੋ ਮਰਾਤਾ ਤਾਂ।
ਕੋਈ ਵੀ
ਬਸ ਠੀਕ ਆ। ਪਿੱਛੇ ਵਾਲੇ ਵੀ ਢਿੱਲੇ ਕਰ ਲਾ ਮੜੇ ਜੇ।
ਪੰਮੇ ਪੰਮੇ ਨੂੰ ਫਿਕਰ ਫਾਲਿਆਂ ਦਾ ਪੈ ਗਿਆ।
ਉਹ ਫਾਲਿਆਂ ਦਾ ਫਿਕਰ ਨਹੀਂ
ਉਹ ਨਹੀਂ ਬਾਈ, ਮਨ ਚ ਨਾ ਮਨ ਪੈ ਤਾਂ ਜਾਂਦਾ ਬੰਦੇ ਨੂੰ,
ਲੈ
ਹੂੰ ਹੁਣ ਫਰਕ ਤਾਂ ਪੈਂਦਾ ਪਲੋ ਮਾਰ
ਹੋ ਜਾਂਦਾ ਪ੍ਰਧਾਨ ਜੀ।
ਪੈਣਾ ਬਹੁਤ ਸਿੱਧੇ ਆ ਨਾ ਡਾਰਾ ਹਾਈ। ਦੇਖ ਆ ਕਿੱਧਰ ਨੂੰ ਜਾਂਦੀ ਆ, ਤਾਂ ਇਹ ਕਰੇ ਵੇ ਆ ਨਟ
ਬਸ ਫਿਰ।
ਅਰੇ ਉਹ ਤਾਂ ਯਾਰ ਇਹਨੂੰ ਇੱਕ ਵਾਰ ਕਢਾ ਕੇ ਬਲ ਜੇ ਕਢਵਾ ਲੈਣੇ
ਪਾ ਕੇ ਸਿੱਧੇ ਕਰੇ ਵੇ ਮੈਂ। ਉਹ ਇੰਨੇ ਪੈਸੇ ਜ਼ਰੂਰੀ ਲਾਉਣੇ, ਛੇ ਹਜ਼ਾਰ ਦੇ ਤਾਂ ਲੱਤੇ ਤੇ ਹੁਣ ਇਹ।
ਹੂੰ
ਆਹੋ ਕਦੇ ਲੇਖਾ ਹੀ ਲੈਣਾ ਤੇਰੇ ਚੱਲੂਗੇ ਸਿੱਧੇ ਬਸ।
ਆ। ਕਿਆ ਹੋਇਆ ਹੁਣ? ਸੱਟ ਲੱਗੀ ਮਤੇ
ਕੁਛ ਵੀ ਨਹੀਂ, ਸੱਟ ਮਾਰ ਲਾ ਮੜੀ ਜੀ। ਆਈ ਮਾਰ ਪੈ ਰੈਂਚ, ਫੋਨ ਨਾ ਮਾਰੀ। ਲਾ ਵੀ ਜੱਗਾ ਵੀ ਪਹੁੰਚ ਗਿਆ। ਜੱਗੇ ਆ ਸਕੂਲ ਹੀ ਅੱਜ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਈ ਨੂੰ ਦੋ ਛੁੱਟੀਆਂ ਨੇ, ਯਾਦ ਆਏ ਅੱਜ।
ਬਸ ਦੋਏ ਆ, ਖੰਘ ਹੋਈ ਫਿਰਦੀ ਆ।
ਖੰਗ ਵੀ ਡੋਰੂ ਵਾਲੀ ਆ।
ਇੱਲਤ ਬਹੁਤ ਕਰਦਾ ਤਾਂ
ਆ ਇੱਕ ਫਾਲੇ ਨਾਲ ਲਿਜਾ ਲੈ ਤੇ
ਉੱਚੇ ਨੀਵਾਂ ਪਿਆ ਹੋਇਆ ਤਾਂ
ਕੱਲ ਤੂੰ ਗੇਟ ਰੰਗ ਦਾ ਕੱਲ ਫਰਸ਼ 'ਤੇ ਰੰਗ ਰੱਖਿਆ ਹੋਇਆ ਤਾਂ ਉਹਨੇ, ਇਹ ਗਿਆ ਆਪਣਾ ਟਰੈਕਟਰ ਲੈ ਕੇ, ਇਹਨੇ ਸਾਡੇ ਅੱਧਾ ਲੀਟਰ ਰੰਗ ਟਰੈਕਟਰ ਤੇ ਲਾਤਾ ਬੁਰਸ਼ ਲੈ ਕੇ।
ਚਨੀ ਮੈਂ ਪਿਆ ਵਦਾ। ਹਾਂ,
ਉਹਦੇ ਆਉਂਦੇ ਸਾਰਾ ਕੁਝ ਕਾਲਾ ਕਰੀ ਬੈਠਾ ਤੇ ਪਿੱਛੇ ਦੇ ਦੌੜ ਆ ਗਿਆ। ਬਹੁਤ ਇੱਲਤ ਕਰਦਾ।
ਇੱਲਤ ਕਰਦਾ ਕਿਹੜਾ ਨਿਆਣਾ ਨਹੀਂ, ਮੈਨੂੰ ਐਂ ਦੱਸ, ਜੇ ਨਿਆਣੇ ਨਹੀਂ ਕਰੂੰਗੇ ਹੋਰ ਕੌਣ ਕਰੂੰਗਾ?
ਲਾਈਟ ਭੱਜ ਗਈ ਤੀ ਆ ਗਈ ਹੈ ਨਾ।
ਆ ਗਈ।
ਪਾਵਰ ਆ ਗਾਹਾਂ ਸੋਚੇ ਚੱਕੀ ਵੀ ਗਈ ਹੋਣੀ ਸਾਡੇ ਪਰਸੋਂ ਦੀ।
ਹਾਂ ਹਾਂ
ਨਾ ਅੱਜ ਗਈ।
ਨਾ
ਭਰ ਗਈ ਦਾਦਾ ਬਲਵੀਰਾਂ ਦਾ ਗੰਨਾ ਭਰ ਗਿਆ।
ਬਲਵੀਰਾਂ ਦਾ ਭਰ ਗਿਆ ਕਿਸੇ ਸਿੱਪਰਾਂ ਦੇ ਸਿੱਪਰਾਂ ਦੇ ਘਰ ਕੋਤੇ ਕੱਟੀ ਵੀ ਚਾਰ ਵਜੇ ਦੇਖਣ ਲੱਗਿਆ ਮੈਂ ਉਹਨੂੰ।
ਉਹ ਉੱਧਰ ਉੱਧਰ ਨੂੰ ਨਹੀਂ।
ਬਲਵੀਰ ਅੱਜ ਤਾਂ ਇੱਧਰ ਤੇ ਆਉਂਦੀ ਹੈ ਨਾ,
ਹੂੰ ਹੂੰ ਨਹੀਂ ਰਾਤ ਦੀ ਚੱਲਦੀ ਇੱਧਰ।
ਕੱਲ ਨਹੀਂ ਸੀ ਆਈ, ਅੱਜ ਹੀ ਆਈ ਉਹਨਾਂ ਦੇ।
ਇੱਧਰ ਰਾਤ ਦੀ ਚੱਲਦੀ ਆ।
ਸਿੱਪਰਾਂ ਦੇ ਘਰ ਕੋਤੇ ਚੱਕਿਆ ਵਾ ਘੋੜਾ।
ਮੈਂ ਹੁਣ ਚਲਾਉਣ ਗਿਆ ਤਾਂ ਛੱਡ ਕੇ ਆਇਆ ਜਦੇ ਭੱਜ ਗਈ।
ਖੱਬੜੀ ਦੇ ਵਿੱਚ ਕੱਖ ਵੀ ਪਾ ਕੇ ਬੰਨਿਆ ਹੋਇਆ।
ਕੰਪਨੀ ਦੇ ਵਿੱਚ ਕੱਖ ਦੱਸਦਾ ਦੱਸ।
ਹਾਂ ਨਹੀਂ ਆ ਗਏ ਹੁਣ।
ਇਹ
ਹਾਂ ਆ ਗਈ ਫਿਰ।
ਪੈ ਜੀ ਉਹਨੇ ਸਿਆੜ ਕੱਢੇ ਹੋਣੇ ਇਹਦੇ ਨਾਲ ਵੀ ਤੂੰ ਕੱਲੀ ਖੰਬਣੀ ਮੰਨ ਵੀ ਗੰਦ ਬੰਦੇ ਆਂਦੇ ਡੁੱਬ ਵੀ ਵੱਡੀ ਵੀ ਨਾਲ ਦੇ।
ਫਿਰ ਜੱਗੇ ਦਾ ਪਾਉ ਪੈਂਦਾ ਲਾਗ ਉਹਨੂੰ, ਜੱਗਾ ਕੋ ਕਰਦਾ ਹੋਣਾ ਜੱਗਾ।
ਜੱਗਾ ਕਿੱਥੇ ਖੰਬਣੀ ਪਾਉਂਦਾ?
ਲੈ
ਜੱਗਾ ਤਾਂ ਆਪ ਉਹ ਕਰਦਾ ਸਾਲਾ ਨਟ ਫਰੀ ਲੱਗਦਾ ਮੈਨੂੰ।
ਜੱਗੇ ਰਾਂ ਤਾਂ ਵਹਿਮਾਂ ਚ ਪਾਇਆ ਇਹ।
ਨਾ ਨਾ
ਯਾ ਨਟ ਲਿਆ ਬਾਈ ਹੋਰ।
ਲੈ ਵੀ ਸਾਡਾ ਮਿਸਤਰੀ ਅੱਜ ਪਹੁੰਚੇ ਗਿਆ ਥੱਕ ਹਾਰ ਕੇ। ਐ ਸੁਖੇ ਲਾਏ ਦਿੱਤਾ ਨੰਬਰ ਔਖਾ ਸੌਖਾ ਜੀ ਅੱਜ ਹੀ ਨੇ ਬਹੁਤ ਦਿਨ।
ਭਾਈ ਪਹਿਲਾਂ ਜਿਹੜੇ ਪਿੱਛੇ ਛੋਟੇ ਮੋਟੇ ਕੰਮ ਤੇ ਨਾ ਇੱਧਰ, ਪਹਿਲਾਂ ਆਪਾਂ ਨੇ ਉਹ ਮੈਂ ਕੱਢ ਕੇ ਆਈਏ, ਹੁਣ ਪਿੱਛੇ ਵਾਲੀ ਝਾਕਣਾ ਰੱਖਣੀ ਨਹੀਂ।
ਹਾਂ ਹੁਣ ਦੋ ਮਹੀਨੇ ਰਹਿਣਾ ਉਰੇ।
ਹਾਂ ਹਾਂ, ਫਿਰ ਤੁਹਾਡੇ ਕੋਲ ਹੁਣ ਆਇਆ ਜਿਹੜਾ ਮਰਜ਼ੀ ਆਈ ਜਾਵੇ ਹੋਰ, ਹੁਣ ਆਪਾਂ ਨੇ ਉਹਨਾਂ ਕੋਲ ਨਹੀਂ ਜਾਣਾ।
ਉਹ ਤਾਂ ਨਾ ਨਾ ਠੀਕ ਆ।
ਹਾਂ, ਜਿੰਨਾ ਚਿਰ ਨਿਬੜਦਾ ਨਹੀਂ ਨਾ ਕੰਮ।
ਹਾਂ ਉਹ ਤਾਂ ਹੈ, ਕੰਮ ਤਾਂ ਨਿਬੇੜ ਕੇ ਹੀ ਜਾਣਾ ਪੈਣਾ ਹੁਣ।
ਹਾਂ ਹਾਂ, ਇਹ ਤਾਂ ਹੈ ਹੀ ਆ।
ਉਹ ਤਾਂ ਕਿਤੇ ਵੀ ਆ ਕੰਮ ਨਿਬੜ ਕੇ ਹੀ ਜਾਂਦਾ।
ਹੋਰ ਯਾਰ।
ਇੱਕ ਹੀ ਮਾਰ ਭਗਾ ਭਗਾ ਕੇ ਪਾਣੀ ਨੂੰ ਪਰਾਂ ਨੂੰ ਬਸ। ਚੱਲ ਲੈ ਵੀ ਮਿਸਤਰੀ ਸਾਹਿਬ ਟੇਕੋ ਮੱਥਾ, ਬਾਪੂ ਕਰੂੰਗਾ ਅਰਦਾਸ
ਹੂੰ
ਮਹਾਰਾਜ ਦਾ ਨਾਮ ਲੈ ਕੇ।
ਅਸੀਂ ਤਾਂ ਪਹਿਲੇ ਕਰਤੀ ਅਰਦਾਸ।
ਅੱਛਾ ਬਸ ਰੱਬ ਦਾ ਹੀ ਨਾਮ ਆ,
ਲੈ ਗੁਰ।
ਹਾਂਜੀ ਹਾਂ,
ਬਸ
ਇਹ ਵੀ ਜ਼ਰੂਰੀ ਆ।
ਹਾਂ ਜੀ ਹਾਂ, ਪੀਰ ਪੈਗੰਬਰ ਦਾ ਜ਼ਰੂਰੀ ਆ।
ਸਭ ਕੁਝ ਜ਼ਰੂਰੀ ਆ।
ਹੂੰ ਨਹੀਂ
ਬਾ ਕੋਈ ਨੀ ਇੱਥੇ ਤੇ ਟੇਕ ਕਰ ਦੇਣਾ ਬਾਪੂ ਨੇ ਮੱਥਾ।
ਬਸ ਕਿਆ ਠੀਕ ਤਾਂ ਬਸ
ਮਿਸਤਰੀ ਨੇ ਆਪਣਾ ਟੇਕਣਾ ਦਾ ਤਾਂ ਆਪਣਾ ਟੇਕਤਾ ਸੀ।
ਤੂੰ ਆਪਣਾ ਟੇਕਣਾ, ਅਸੀਂ ਆਪਣਾ ਟੇਕਣਾ, ਤੂੰ ਆਪਣਾ ਟੇਕ ਲੈ ਭਾਈ।
ਬਸ ਬਸ ਠੀਕ ਆ। ਆ ਲੈ ਮਸਾਲਾ ਚੱਕੀ ਮੈਂ ਕੰਡ ਜਾ।
ਹੂੰ
ਅਸੀਂ ਤਾਂ ਪਹਿਲੇ ਕਿੱਥੋਂ ਕਰਤਾ ਫਿਰ ਵੀ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ੀ।
ਕਾਂਡੀ ਦੇ
ਚਲ
ਵਾਹ
ਖੰਮਣੀ ਵੀ ਪਈ ਆ ਉਹਦੇ ਵਿੱਚ।
ਕੋਈ ਨੀ।
ਤਾਂ ਬਾਪੂ ਜੀ ਕਰ ਦੋ ਗਾਹਾਂ ਹੋ ਗਈ ਬਾ ਠੀਕ ਆ, ਠੀਕ ਬਾ ਠੀਕ ਆ।
ਬਸ ਕਰਤੀ, ਉਹ ਹੋ ਗਈ ਬਸ। ਤੂੰ ਆ ਗੁੜ ਖਾ ਮੜੇ ਜਿਹਾ ਮੜੇ ਜਿਹਾ ਮੜ ਮੜ
ਫੰਗਣੀ ਵਿੱਚ ਰੱਖਦੇ ਆਪਣੀ ਬਸ।
ਬਸ।
ਆ ਖੰਮਣੀ ਵਿੱਚ ਰੱਖ ਦੋ ਵੀਰੇ।
ਹਾਂਜੀ ਹਾਂਜੀ, ਇਹ ਤਾਂ
ਆ ਚੱਕ ਲੈ ਪੈਸੇ, ਚੱਕ ਲੈ। ਆਖਾਂ ਨੂੰ ਰੱਖਣਾ ਹੇਠ।
ਇੱਕ ਰੁਪਿਆ ਵਿੱਚੇ ਦੱਬ ਦੂੰ। ਬਾਬਾ ਕਹਿੰਦਾ ਵਿੱਚੇ ਦੱਬਣਾ ਹੈ।
ਇਹ ਬੰਦੇ ਕੋਲ ਵੀ ਜਾਂਦਾ।
ਅੱਛਾ,
ਚੱਲ
ਚਲ ਕੋਈ।
ਲਿਆ ਜੀ।
ਹੋਰ ਕਦੇ ਪੰਜਾਹ ਸਾਲ ਨੂੰ ਕੋਈ ਨਿਆਣਾ ਦੇੜੂੰਗਾ, ਕਹੂੰਗਾ ਬਾਪੂ ਦਾ ਰੁਪਈਆ ਆਪਾਂ ਨੂੰ ਤਾਂ ਲੱਭਿਆ ਨਹੀਂ ਬਾਪੂ, ਉਧਰ ਤੇ ਰੁਪਈਆ ਜਾਂ ਆਪਾਂ ਨੇ ਉਧਰ ਦੇੜਿਆ ਤਾਂ।
ਹਾਂ, ਯਾਦਗਾਰੀ ਹੈ।
ਕੌਰੂ ਬਾਦਸ਼ਾਹ ਨੇ ਜਿਸ ਮੌਕੇ ਚਾਰੀ ਗੰਜ ਜੋੜੇ ਆ, ਉਹ ਕਹਿੰਦੀ ਮਾਂ ਕਹਿੰਦੀ ਫਿਰ ਕਹਿੰਦੇ ਪੈਸਾ ਦਾ ਰੁਪਈਆ ਤਾਂ ਹੈ ਨਹੀਂ ਕੋਈ। ਕਹਿੰਦਾ ਐਂ ਕਰ, ਅਹ ਇੱਕ ਮੈਂ ਜਿਸ ਮੌਕੇ ਦੱਬਿਆ ਤਾ ਨਾ ਮੇਰਾ ਬਾਪ, ਉਹਦੀ ਮੂੰਹ ਮਾ ਚਾਂਦੀ ਦਾ ਰੁਪਈਆ ਪਾਇਆ ਤਾ,
ਹੂੰ ਮਹਾਰਾਜ ਜੀ ਸਤਿਗੁਰੂ ਸੱਚੇ ਪਾਤਸ਼ਾਹ।
ਚਾਂਦੀ ਦਾ ਰੁਪਈਆ ਪਾਇਆ ਤਾ ਉਹਦੇ ਮੂੰਹ ਵਿੱਚ। ਉਹ ਕਬਰ ਪੱਟ ਲਾ, ਉਹ ਕਬਰ ਵਿੱਚੋਂ ਮਿਲ ਜੂਗਾ। ਬਹੁਤ ਪੁਰਾਣੀਆਂ ਗੱਲਾਂ ਇਹ।
ਹੂੰ ਚੱਲਦਾ ਕੰਮ ਮਾਰੋ ਮਰ ਮਿਸਤਰੀ ਦਾ। ਨਤੀਏ ਦੀ ਜਾਨ ਨੂੰ ਬਣਾ ਕੇ ਰੱਖੀ ਖੜਾ ਵਿਹਲਾ ਇਹ ਬਾਪੂ, ਸਿਕਿਉਰਿਟੀ ਗਾਰਡ ਖੜਾ।
ਇਹਨੂੰ ਮੈਂ ਕਿਹਾ ਪਹਿਲਾਂ ਹਲ ਪਾ ਕੇ ਬੀਮ ਲਾ ਦਈਏ ਇੱਕ ਵਾਰ।
ਇੱਕ ਰਦਾ ਹੋਰ ਲੱਗੂ, ਇੱਕ ਰਦਾ ਹੋਰ ਲੱਗੂ
ਕਿਆ ਹੋਣੇ ਇਸ ਕਰਕੇ। ਹਾਂ, ਇੱਕ ਦਾ ਹੋਰ ਲਾ ਕੇ ਇਕੱਠੇ ਆਪਾਂ ਨੇ ਕੜਾ ਲਾ ਦੇਣਾ।
ਬਾਈ, ਇੱਕ ਰਦਾ ਇੱਧਰ ਨੂੰ ਵੀ ਲਾ ਕੇ ਆਹ ਨਵੇੜ ਕੇ
ਹਾਂ ਹਾਂ ਹਾਂ
कहीं नहीं जाओ।
ਇਹਦੇ ਵੀ ਕੜਾ ਲਾ ਕੇ ਫੇਰ ਛੱਡ ਦੇਣਾ ਅੱਜ ਇਹਨੂੰ।
ਹੋਰ ਕੀ।
ਫਿਰ ਕੰਮ ਕੜੇ ਦੇ ਬਾਅਦ ਤਾਂ ਕੱਲ ਨੂੰ ਚੱਲੂਗਾ।
ਪਹਿਲਾਂ ਤਾਂ ਬਾਬੇ ਨੂੰ ਜੱਥੇ ਤੇ ਉਤਰਨਾ ਚੜਨਾ ਬੜਾ ਔਖਾ ਲੱਗਿਆ, ਹੁਣ ਨਿਉ ਭਰ ਕੇ ਮਿੱਟੀ ਲੱਗੀ ਨਾਲ। ਹੁਣ ਬਾਬਾ ਫਿਰਦਾ, ਹੁਣ ਸੱਤ ਸੌ ਪਚਵੰਜਾ ਵਾਂਗੂ ਭੱਜਿਆ, ਸੱਤ ਸੌ ਪਚਵੰਜਾ ਵਾਂਗੂ।
ਹੂੰ ਬਾਬਾ ਭੱਜਿਆ ਫਿਰਦਾ ਹੁਣ। ਨਹੀਂ ਠੀਕ ਆ ਬਾਬਾ, ਸਿਆਣਾ ਬੰਦਾ ਯਾਰ, ਔਖਾ ਹੋ ਜਾਂਦਾ ਕਈ ਵਾਰੀ, ਗਿਰ ਗਿਆ ਸੱਟ ਲੱਗੂ।
ਹਾਂ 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 ਹਾਂ
गैल गैल मिट्टी भी पा दिया।
ਨਾਲ ਨਾਲ ਮਿੱਟੀ ਪਾਈ ਗਏ ਸੀ।
ਨਾ ਨਾ ਠੀਕ ਆ।
ਆ ਵੀ ਖੜਾ ਕਿ ਮੈਂ ਕਹਿੰਦਾ ਉਹੀ ਖੜਾ ਹੈ।
ਇਹ ਪੱਕੀ ਉਹ ਖੜੀ ਹੈ ਨਿੰਮ ਆ ਇਹ,
ਨਹੀਂ, ਮੈਨੂੰ ਵੱਢਣਾ ਪੈਣਾ ਹੇਠਾਂ ਤੇ ਇਹ ਆ ਪੱਟ ਦੇ।
ਉਹ ਟੁੱਟ ਜੂਗੀ ਉੱਪਰ ਤੇ ਕੁਆੜੇ ਕਾ ਵੜ ਦਾਂਗੇ।
ਉਹ ਇਹਦਾ ਅੱਗੇ ਜਿੱਥੇ ਭਰ ਕੇ ਆ ਕੇ ਟੱਕ ਮਾਰ ਦੇਣਾ।
ਆਹ ਕਾਹਦੇ ਲਿਖਣਾ ਹੈ ਪੈਪ ਜਿਹਾ
ਇਹ ਤਾਂ ਉਹੀ ਆ, ਵੜ ਦੇਣਾ ਤਾਂ ਇਹ ਕਹੀ ਮਾਰੀ ਦੇ ਬਾਬੇ।
ਪਾਣੀ ਵਾਲਾ ਹੋਣਾ।
ਨਾ ਨਾ ਕਾਸੀ ਵਾਲਾ ਨਹੀਂ, ਇਹ ਤਾਂ ਪੁਰਾਣੇ ਆ ਤਾਂ ਵਿਚਾਰੇ ਹੁਣ।
ਅੱਛਾ ਅੱਛਾ।
ਇੱਥੇ ਗੋਬਰ ਗੈਸ ਦਾ ਇੱਥੇ ਆਉਂਦਾ।
ਮੈਂ ਦੇਖਿਆ, ਮੈਂ ਕਿਹਾ ਵੀ ਗੋਬਰ ਗੈਸ ਹੋਊਗਾ ਉਰੇ।
ਇਹ ਟੂਟੀ ਆਉਂਦੀ ਸੀ ਉਰੇ।
ਹਾਂ, ਗੋਬਰ ਗੈਸ, ਗੋਬਰ ਗੈਸ ਵਾਲਾ ਹੈ ਖਬਰੇ ਇਹ।
ਹੂੰ ਆਹ ਟੂਟੀ ਆ ਗਈ ਇੱਧਰ
ਉਹੀ ਹੈ ਕਾਲਾ ਪੈਪ।
ਇਹਦੇ ਕੋਲ ਬਾਲੇ ਤੇ ਆ ਨਾ ਬਾਈ, ਬਾਲੇ ਦੇ ਨਾ।
ਹੈ।
ਟੁੱਟੀ ਤਾਂ ਹੁੰਦੀ ਵੀ ਆ, ਖੁੱਲਦੀ ਹਵਾ
बाले का
ਹਾਂ
ਜਾਂਦੀ
ਇੱਕ ਗੱਲ ਹੈ, ਠੰਡਾ ਪਿਆ ਹੋਣਾ ਕਮਰਾ ਉਹ, ਹਨਾ?
ਟੁੱਟੀ ਤਾਂ ਹੈਗੀ ਆ।
ਹੂੰ
बाले बाले नजारे आता है। अभी जो
ਹਾਂ,
ਆਉਣੀ ਨਾ ਜਿਹੜਾ ਆਪਣਾ ਆਹ ਇਹਨੇ ਖੇਤਾਂ 'ਚ ਲਾਇਆ ਵਾ,
ये ये पाएगा ना फिर गर्मी ज्यादा हो।
ਐ ਤੇਰੇ ਠੀਕ ਆ।
ਉਹ ਠੇਕੇ ਨਾਲ।
ਹੋਰ ਕੋਈ ਸੇਵਾ? ਹੂੰ ਲਓ ਜੀ ਤੇਗੇ 'ਤੇ ਪਹੁੰਚ ਗਿਆ। ਸੁਖੇ ਇਹਨੂੰ ਵੀ ਸਿਖਾ ਦੇ, ਮਿਸਤਰੀ ਬਣਾ ਦੇ ਇਹਨੂੰ ਵੀ ਕਹਿ ਲੈ। ਹੋ
हम मिस्त्री नहीं बने,
ਇਹ ਤਾਂ ਕਹਿੰਦਾ ਮੇਰੇ ਕੋਲ ਮਸਾਲਾ ਹੀ ਬਣਾ ਦੀ ਯਾਰ, ਤੂੰ ਤਾਂ ਕਹਿੰਦਾ ਹੈ।
ਸਭ ਕੁਛ ਆਉਂਦਾ ਇਹਨੂੰ, ਸਭ ਕੁਛ।
हम मिस्त्री ये नहीं बनेगा।
ਇਹ ਗੋਲ ਗੱਪਿਆਂ ਦਾ ਮਿਸਤਰੀ ਆ, ਬਿਹਾਰ ਚ ਗੋਲ ਗੱਪੇ ਵੇਚਦਾ ਇਹ, ਪੁੱਛ ਲੈ।
ਅੱਛਾ, ਉਧਰ ਜਾ ਕੇ ਬਾਹਰ ਜਾ ਕੇ।
ਹਾਂ ਗੋਲ ਗੱਪੇ ਦੀ ਰੇਹੜੀ ਲਾਉਂਦਾ।
ਅੱਛਾ, ਕਾਰੀਗਰ ਉਧਰ ਆ।
ਹੂੰ
रेडी रखा
ਇੱਧਰ ਵੀ ਥੋੜਾ ਜਿਹਾ ਆਪਣਾ ਜਹਰ ਦਿਖਾਈ ਕਰ।
नहीं, इधर फिर जुगाड़ हमको बहुत करना पड़ेगा।
ਹਾਂ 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 ਲਓ ਇੱਧਰ ਇੱਟਾਂ ਗਿੱਲੀਆਂ ਕਰ ਰਹੇ ਆ
ਕਹਿੰਦੇ ਕਹਿੰਦੇ ਕਿਉਂ ਉੱਥੇ ਫੜ ਲੂਗਾ, ਉੱਥੇ ਇਕੱਠੇ ਦੋ ਜਣੇ ਰਲਾ ਦੇਣੇ।
ਹੈ।
ਬੱਜੀ ਨੂੰ ਕਹਿੰਦੇ ਦੋ ਜਣੇ ਲਾ ਬਜਰੀ ਵਾਲੇ
ਆ ਕੋਈ ਨਾ ਸਮਾਨ ਤਾਂ ਉਹਨੂੰ ਫੜਾ ਦੇਣਾ, ਉਧਰ ਲਾਉਂਦਾ
ਇਹ ਤਾਂ ਇੱਥੇ ਫੜਾ ਦਿੰਦਾ।
ਪਾਣੀ ਛਿੜਕ ਦੇਣਾ ਦੇ ਇਹਨੇ।
ਹਾਂ, ਇਹ ਹੁਣ ਬਾਈ ਇਹ ਜਿਹੜਾ ਪਾਣੀ ਬਚਦਾ ਇੱਦਾਂ ਥੋੜਾ ਥੋੜਾ।
ਹਾਂ ਫਿਰ ਕੱਲ ਨੂੰ ਕੰਮ ਆਜੂ,
ਹਾਂ,
फिर कल मार देगा, फिर कल ला देगा पानी।
ਸੌਖਾ ਕੰਮ ਹੋ ਜਾਣਾ ਹੈ। ਸਵੇਰ ਤਾਂ ਲਾਏ ਦੇਣਾ, ਹੁਣ ਵੀ ਲਾ ਦਈਏ ਨਾ।
ला दो ला दो,
ਰੋਜ਼ ਲਾ ਦਿਆ ਕਰੂੰਗਾ ਹੁਣ ਤਾਂ।
ਹਾਂ ਹਾਂ
क्या पता कल अथी नहीं भी आ सकता हो।
ਕਟਾਈ ਹੋਣੀ ਤੇਰੀ। ਛੁੱਟੀ ਤਾਂ ਤੈਨੂੰ ਜਿੱਦਾਂ ਕਣਕ ਵੱਢਣੀ ਉਦੋਂ ਮਿਲਣੀ ਆ।
ਨਹੀਂ ਯਾਰ, ਨਹੀਂ ਵੀ ਯਾਰ।
उसको हम जवाब।
ਲੱਭ ਲਾ ਮਿਸਤਰੀ ਪੁਰਾਣੇ ਸਰੀਏ ਕੋਈ।
ਪਾਣੀ ਲਿਆ, ਪਾਣੀ ਮੋਟਰ ਕਰਾ।
ਕੱਲੂ ਬੈਠ ਕੇ ਸਿੱਧੇ ਸਾਰੇ ਜਦ ਤਾਂ ਨਾ ਢਾਉਂਦੇ ਆ, ਫਿਰ ਤਾਂ ਬੰਦਾ ਦੇਖਦਾ ਨਹੀਂ ਵੀ ਕੋਈ ਕੰਮ ਵੀ ਆਉਣੇ ਆ। ਜਾਂ ਤਾਂ ਐ ਮਚੋ ਮਚੋ ਕੇ ਸੜਤੇ ਵੀ ਇਹ ਕੰਮ ਵੀ ਆ ਜਾਣੇ। ਅਜੇ ਤਾਂ ਇਹਦੇ ਵਿੱਚ ਤੇ ਆ ਚਾਰ ਸਰੀਏ ਬਹੁਤ ਲੰਬੇ ਨਹੀਂ ਕੱਢੇ ਅਸੀਂ। ਆ ਦੇਖ ਇਹਦੇ ਪਿੱਲਰ 'ਚ।
ਆ ਵੀ ਸਰੀਆ ਚਾਰ ਸੂਟ ਦਾ।
ਹਾਂ ਹਾਂ, ਸਿਰੇ ਤੱਕ ਬਹੁਤ ਤਕੜਾ। ਅਸੀਂ ਕਿਹਾ ਚੱਲ ਕਾਹਨੂੰ ਵੱਢਣਾ ਵੀ ਖਰਾਬ ਕਰਨਾ।
ਇਹ ਖੋਲੀਆਂ ਨੇ ਕੰਮ ਲੈ ਲੈਣਾ ਆਪਾਂ।
ਹਾਂ ਹਾਂ, ਗੋਲਡੀ 'ਚ ਕੰਮ ਲਵਾਂਗੇ। ਤੇ ਲਿਆਇਆ ਬਲੇਡ ਕਿੰਨੇ ਹੈ
ਠੀਕ ਆ, ਹੁਣ ਦੁਬਾਰੇ ਜਾਣੇ ਦੀ ਲੋੜ ਨਹੀਂ।
ਆ? ਕਿਤੇ ਆਪਾਂ ਨੇ ਇੱਥੇ ਦੁਕਾਨ ਖੋਲਣੀ ਆ।
ਪਏ ਰਹੋਗੇ, ਕਿਹੜੇ ਖਰਾਬ ਹੋਣ ਲੱਗੇ ਜੀ।
ਚੱਲ ਤੇਜਾ ਦੋ ਚਾਰ ਲੈਂਦਾ, ਸੱਤ ਲਿਆਇਆ ਹੈ।
ਇਹ ਨਹੀਂ ਕੰਮ ਆ।
ਹਾਂ, ਮੋਟਰ ਚਲਾ ਕਰਨੀ। ਨਤੀਜਾ ਡਾਊਨ ਨੂੰ ਪਾਣੀ ਪਾਉਣਾ ਇਹਨੇ ਬਜਰੀ 'ਚ ਹੈ।
ਨਦੀਆਂ ਡਾਊਨ ਹੋ ਗਿਆ, ਨਦੀਆਂ ਦਾ ਸਰੀਰ ਦਾ ਪਾਣੀ ਮੁੱਕ ਗਿਆ।
ਨਤੀਆ ਡਾਊਨ ਹੋ ਗਿਆ, ਡਾਊਨ।
ਹਾਂ, ਨਦੀਆਂ ਪਾਣੀ ਮੁੜਦਾ ਹੀ ਪੀਲਾ।
ਇਹ ਆ ਗੋਲ ਗੱਪਿਆਂ ਦਾ ਪਾਣੀ ਬਣਾਉਣਾ ਹੀ ਜਾਣਦਾ, ਇਹ ਨਹੀਂ ਜਾਣਦਾ।
के बनो।
ਨਤੀਜਾ ਸਮਝਾ ਦੇ ਬਾਬੇ ਨੂੰ, ਆਉਂਦਾ ਨਹੀਂ ਹੈਗਾ
नहीं बाप,
ਇੱਥੇ ਦਾ ਜਿੱਥੇ ਮਰਜ਼ੀ ਮੰਨ ਇੱਧਰ।
ਨਦੀਆਂ ਮਿਸਤਰੀ ਬਣ ਗਿਆ, ਸਰੀ ਵਾਲਾ, ਸਰੀ ਵਾਲਾ ਮਿਸਤਰੀ ਹੋ ਗਿਆ
ਮਿਸਤਰੀ।
ਪ੍ਰੇਮ ਮਿਸਤਰੀ ਬਣ ਗਿਆ ਇਹ, ਪ੍ਰੇਮ ਮਿਸਤਰੀ।
ਹੈ। ਉਹ ਕੌਣ ਤਾ?
वो नहीं मिस्त्री तो हम नहीं ना है।
ਉਹ ਉੱਥੇ ਜਿਹੜਾ ਉੱਥੇ ਵਾਲਾ ਦਾ ਬਾਬੇ ਪ੍ਰਧਾਨ ਵਾਲਾ,
ਹਾਂ, ਇਹ ਸਭ ਤੋਂ ਉੱਪਰ ਆ ਇਹ ਨਤੀਆ ਡਾਊਨ।
ਹਾਂ,
ਇਕਲੇ ਆ ਦੋ ਦੋ ਲੰਦਾ ਦੇਖ ਲੈ ਤਾਰਾਂ ਦੋ ਦੋ।
तो
ਉਹ ਸਿੰਗਲ ਟਾਇਰ ਕੇ ਬੰਦ ਭਲਾ ਬੰਨ ਕੱਸ ਕੇ ਮਾਰੀ, ਪਰ ਬੰਨ ਨੇ ਕੰਮ ਕਰਨਾ।
ਪੈਸੇ ਵਗੈਰਾ ਬੰਦ
ਖੜੇ ਕਰਨੇ ਹੈ ਵਿੱਚ ਖੜੇ ਕਰਨੇ ਚਾਰ ਚਾਰ।
ਹਾਂਜੀ,
ਹਾਂ,
ਚਾਰ ਚਾਰ ਖੜੇ ਕਰਨੇ ਆ।
ਬਾਰਾਂ ਚਾਹੀਦੇ ਹਨ।
ਬਾਰਾਂ ਹੋ ਗਏ,
ਸਰੀਏ ਤਾਂ ਹੋ ਗਏ ਪੂਰੇ ਜੀ, ਬਸ ਬੰਨਣੇ ਹੀ ਆ। ਸਰੀਏ ਤਾਂ ਸਰੀਏ ਤਾਂ ਚਾਰ ਆ।
ਬਾਰਾਂ ਥੋੜੋ ਵੀਹ ਚਾਹੀਦੇ, ਚਾਰ ਆ ਸੋਲਾਂ ਚਾਹੀਦੇ, ਸੋਲਾਂ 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 ਬੀਮ ਚਾਹੀਦੇ ਆ।
ਹਾਂ,
ਬੰਨਿਆ ਮੈਂ ਵੀ ਨਹੀਂ ਕਦੇ ਤੈਨੂੰ ਮੈਂ
ਚਾਰ ਪਹਿਲੇ ਤੇ ਚਾਰ ਕਹਾਂ
नहीं बना,
ਤੇਰਾਂ ਹੈ ਉਹ।
ਬੰਨਿਆ ਨਹੀਂ ਹੈ, ਬੰਨ ਗਏ।
मैं तो बांधता हूँ।
ਆ। ਦੇਖ ਇਹ ਬਾਬੇ ਸਿੱਖੀ ਤੇ ਦੇਖ ਲੈ,
ਮੈਂ ਨਹੀਂ ਕਦੇ ਬੰਨਿਆ।
ਇਹ ਬਾਬੇ ਨੂੰ ਸਿਖਾਉਂਦਾ ਇਹ ਕੰਮ ਕਰਨਾ।
नहीं।
ਹਾਂਜੀ, ਠੀਕ ਆ।
ਠੀਕ ਆ। ਹੁਣ ਇਹ ਕਿੰਨੇ ਹੋ ਗਏ? ਇੱਕ, ਦੋ, ਤਿੰਨ, ਚਾਰ। ਚਾਰੇ ਲੱਗਣੇ ਆ ਇਹ, ਹੈ ਨਾ?
ਹੂੰ, ਪੱਕਾ ਕੰਮ ਹੋ ਗਿਆ ਖੁੱਲੀ ਦਾ ਹੈ।
ਹੂੰ ਹਾਂਜੀ, ਇਹੀ ਆ ਫਿਰ ਅੱਗੇ ਨੂੰ ਕਦੇ ਕੋਈ ਉਹ ਨਹੀਂ।
ਹੂੰ, ਨਹੀਂ, ਪੱਕਾ ਕੰਮ ਕਰਦੇ ਮਿਸਤਰੀ ਨੂੰ ਵੀ।
ਹੂੰ ਹੋਰ
ਬਸ ਠੀਕ ਹੈ।
ਵਧੀਆ।
ਹਾਂ,
ਕਿੰਨੇ ਥੈਲੇ ਲੱਗੇ ਅੱਜ? ਕਿੰਨੇ ਲੈ ਕੇ ਆਏ ਤੇ ਸਵੇਰੇ ਆਪਾਂ? ਤਿੰਨ ਹੈ ਨਾ?
ਤਿੰਨ ਫੇਰ ਪੰਜ, ਚਾਰ ਲੱਗ ਜਾਣੇ ਸਮਝੋ, ਚਾਰ ਪੰਜ ਅੱਜ ਲੱਗ ਜਾਣੇ ਚਾਰ।
ਪੰਜ ਥੈਲੇ। ਹਾਂਜੀ, ਬਸ ਪੰਜ ਲੱਗ ਗਏ, ਠੀਕ ਆ।
ਬਸ।
ਆਹ ਤੁਸੀਂ ਹਥਿਆਰ ਰੱਖਿਆ ਕੋਲ?
ਕਿੱਥੇ ਉਹ ਵੱਢਣਾ
ਆਹ ਮੈਂ ਕਿਹਾ ਕਿਤੇ ਰਥੀਆ ਕੁੱਟਣੇ ਨੂੰ ਰੱਖਿਆ ਹੋਇਆ ਹੈ।
ਨਾ ਹੋਵੇ।
ਕਿਆ ਵੱਢਣਾ? ਅੱਛਾ, ਉਹ ਜਿਹੜੀ ਜੜ ਜੀ ਖੜੀ ਆ, ਉਹ ਸੁੱਕ ਗਈ।
ਉਹ ਹਮ, ਨਿੰਮ ਖੜੀ ਸੀ ਉਹ ਨਿੰਮ।
ਹਾਂ, ਉਹੀ ਨਿੰਮ ਸੁੱਕ ਗਈ ਤੀ, ਉਹ ਹੁਣ ਵੜ ਦਿੰਦੇ ਆ, ਹੋਰ ਕਿਆ ਕਰਨਾ।
ਹਾਂ,
ਬਾਕੀ ਉਧਰ ਵੀ ਹੋ ਚੱਲਿਆ ਜੀ।
ਕੱਲ ਨੂੰ ਮਤਲਬ ਦੁਪਹਿਰੇ ਸ਼ਾਮ ਤੱਕ ਹੋ ਜਾਊਗਾ ਹੈ ਨਾ, ਉਹ ਕਰਨੇ ਜੋਗਾ ਹੈ ਮਿਸਤਰੀ।
ਹਾਂਜੀ
ਕੱਲ ਨੂੰ ਸ਼ਾਮ ਤੱਕ ਹੋ ਜਾਊਗਾ ਹੈ ਨਾ?
ਪੱਧਰਾ
ਹਾਂ ਹੈ
ਹਾਂਜੀ ਹਾਂਜੀ।
ਅੱਧੇ ਕਰ ਦੇਣਾ ਆਪਾਂ ਨੇ ਅੱਜ, ਇੱਟਾਂ ਚੱਕ ਹੋਊਗੀਆਂ ਬਸ,
ਬਸ ਠੀਕ ਹੈ।
ਆ ਇੱਟਾਂ ਚੱਕਣ ਦੀ ਦੇਰ ਆ।
ਸਰੀਆ ਸੁਰੀਆ ਚਕਾ ਦੇਣਾ।
ਆਹ ਤਾਂ ਹੁਣ ਚੱਕ ਦੇਣਾ ਸਮਾਨ ਜਿਹੜਾ ਵਾਧੂ ਉਧਰ ਪਿਆ, ਮਿੱਟੀ ਖਿੱਚਣੇ ਨੂੰ ਪਾਪਾ ਨੇ ਕਿਹਾ।
ਕਿਹਨੇ ਚੱਕਰ?
ਉਹ ਪਰਲਾ ਜਿਹੜਾ ਸਮਾਨ ਢੋਲ ਢੂਲ ਜੇ, ਉਹ ਸਰੀਏ ਸੁਰੀਏ ਚੱਕ ਦੇਣੇ ਹੁਣ, ਫਿਰ ਤਾਂ ਹੀ ਮਿੱਟੀ ਖਿੱਚ ਹੋਣੀ ਹੈ ਜੀ ਉਹ ਪਰਲਾਂ ਤੇ।
ਹਾਂ ਹਾਂ ਹੁਣ ਕੱਲ ਨੂੰ। ਹਾਂ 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 ਕੱਲ ਨੂੰ।
ਇੱਧਰ ਤਾਂ ਹੀ ਲੋਟ ਕਰ ਹੋਣਾ ਆਹ, ਤਾਂ ਹੀ ਅੱਗੇ ਹੋਣਾ ਕੰਮ ਲੋਟ ਕਰਕੇ, ਇਹਦੀ ਜ਼ਰੂਰਤ ਆ।
ਹਾਂ ਹਾਂ ਹਾਂ।
ਬਹੁਤ ਦੇਰ ਬਾਅਦ
ਹਾਂਜੀ
ਕਰੀਏ ਕੀ ਆ, ਤੇਰਾ ਤੇਰੇ ਸਾਹਮਣੇ ਕਿੰਨੇ ਦਿਨ ਹੋ ਗਏ ਢੇੜੇ ਨੂੰ ਆਉਂਦਾ ਆਉਂਦਾ ਆਉਂਦਾ, ਪਰ ਪੰਗਾ ਹੋਰ ਹੋ ਜਾਂਦਾ। ਹੁਣ ਜਿਹਦੇ ਲੱਗਿਆ ਵਾ ਅਗਲੇ ਨੇ ਤਾਂ ਨਿਬੇੜ ਕੇ ਜਾਣ ਦੇਣਾ।
ਤੈਨੂੰ ਪਤਾ ਹੁਣ ਤੈਂ ਵੀ ਨਾ ਨਿਬੇੜ ਕੇ ਜਾਣ ਦੇਣਾ।
ਹਾਂ, ਉਹਦਾ ਹੀ ਆ,
ਹੁਣ ਇੱਥੇ ਤੇ ਕਿਹੜੇ ਨਿਬੇੜ ਕੇ ਨਿਕਲਣ ਦੇਣਾ ਬਿਨਾਂ ਇਹ।
ਉਹਦਾ ਹੀ ਆ।
ਫੇ ਕੰਮ ਇੱਕ ਹੋਰ ਹੈ, ਜੇ ਐਂਡ ਆਉਣ ਤਾਂ ਵਧੀ ਜਾਂਦਾ ਉਹੀ, ਆ ਵੀ ਕਰ ਦੋ, ਆ ਵੀ ਕਰ ਦੋ, ਆ ਵੀ ਕਰ ਦੋ।
ਆ ਬਾਹਰ ਤੇ ਹੁਣ ਫਰੀ ਆ।
ਅੱਜ ਜਗ੍ਹਾ ਕੀਲ ਹੋ ਜਾਣੀ ਕੱਲ ਨੂੰ।
ਅੱਜ ਕੱਲ ਨੂੰ ਕੀ ਲੋ ਜਾਣੀ, ਕੱਲ ਨੂੰ ਸਾਰੀ ਕੀ ਲੋ ਜਾਣੀ ਐ ਇਹ, ਪਰਸੋਂ ਨੂੰ ਜ਼ਿਆਦਾ ਵਧੀਆ ਹੋ ਜੂ ਇਹਨੇ।
ਮਗਰ ਆਇਆ ਜੀ ਪਰਸੋਂ ਤੁਸੀਂ ਪੱਧਰਾ ਜਿਹਾ ਵੀ ਕਰ ਦੇਣਾ ਮੈਨੂੰ ਲੱਗਦਾ।
ਇਹ ਤਾਂ ਕੱਲ ਨੂੰ ਕਰ ਦੇਣਾ ਆਪਾਂ ਨੇ। ਹੂੰ ਇਹ ਹੁਣ ਫਿਰਨਾ ਔਖਾ। ਇੱਕ ਮੈਂ ਰੇਤਾ ਲਿਆਉਣ ਤੇ ਬੈਠਾ ਹਲੇ।
ਉਹ ਵੀ ਕੰਧ ਜੀ ਕੱਢ ਦੇਣੀ ਜੀ ਫੇਰ ਹੌਲੀ ਹੌਲੀ।
ਹਾਂ ਬਾਅਦ ਚ ਰੇਤਾ ਲਿਆਉਣ ਤੇ ਬੈਠਾ, ਰੇਤਾ ਤਿਆਰ ਨੂੰ ਜਗ੍ਹਾ ਨਹੀਂ, ਬਾੜੇ ਚ ਢੋਂਦੇ ਆ।
ਬਾਪੀ ਇੱਧਰ ਨੂੰ ਨਿਕਲੂਗਾ ਤਾਂ ਨਹੀਂ ਆਹ ਪੱਥਰ ਪੁੱਥਰ ਜੇ ਰੱਖੇ ਹੋਏ?
ਨਿਕਲ ਗਿਆ ਕਿੱਥੇ ਭਾਜੂ, ਅੰਦਰੇ ਆ।
ਇਹ ਮੋਟਾ ਖੁਸ਼ਕ ਹੋਈ ਜਾਣਾ, ਇੱਟ ਸੁੱਕੀ ਹੈ ਨਾ ਬਾਹਰ।
ਸਰੀਆ ਲਿਆ ਕੇ ਦੇਖ
ਠੀਕ ਹੈ ਜੀ। ਇੱਥੇ ਤੱਕ ਪਾਉਣਾ ਹੈ
ਬਸ ਜਿੰਨਾ ਪੈ ਗਿਆ, ਬਾਕੀ ਆਏ ਤਾਂ ਪਾਉਣਾ ਤਾਂ ਇੱਧਰ ਨੂੰ ਵੀ ਆ।
ਨਾ ਹੁਣ ਤਾਂ ਇੰਨਾ ਕੀ ਪਿਆ।
ਉਦੋਂ ਜਾਣਾ ਇਹਦਾ ਚਲ ਆਏ ਜਦੇ ਪਾ ਕੇ ਚਨਾਈ ਚੱਲ ਪੈਣੀ।
ਹਾਂ ਹਾਂ।
ਇਹਦਾ ਜ਼ਰੂਰੀ ਤਾਂ ਇੱਕ ਪੱਕ ਜੂਗਾ।
ਹੂੰ ਹੂੰ
ਪਿੱਲਰਾਂ ਦਾ ਨਾ ਮੇਨ ਚੀਜ਼ ਮੁਸ਼ਕਲ ਆ। ਪਿੱਲਰ ਵੀ ਵਧੀਆ ਕਰਤੇ ਆ ਚਾਰ ਜਿਹੜੇ ਤਾਂ ਕਰਤੇ।
ਹੂੰ
ਖੁੱਲੀ ਆਉਣੀ ਨਾਲ ਕੰਧ ਦੇ ਧੱਕ ਨਾ ਮਾਰੇ।
ਮਿਸਤਰੀ ਕਹਿੰਦਾ ਕੱਢਣੇ ਆ, ਮੈਂ ਤਾਂ ਕਿਹਾ ਤਾਂ ਮੈਂ ਛੱਡ।
ਨਹੀਂ ਨਹੀਂ, ਇਹਦਾ ਤਾਂ ਬਹੁਤ ਫਾਇਦਾ। ਅਸੀਂ ਜਦ ਬਾਰਾਂ ਚ ਪਾਏ ਤੇ ਜਦ ਸ਼ੁਰੂ ਚ ਹੀ ਹੋਇਆ ਤਾਂ ਕੰਮ, ਜਦ ਅਸੀਂ ਪਿੱਲਰ ਪਾਏ ਤੇ ਦਸ ਪਿੱਲਰ ਪਏ ਤੇ ਤੈਨੂੰ ਪਾਇਆ ਤਾ ਜਦ
ਪਾਹੀ ਭਰ ਦੋ ਜਿਹੜਾ ਹੈਗਾ ਉਹ ਉੱਥੇ ਪਿਆ ਜੀ ਇੱਕ ਸਾਈਡ।
ਉਹ ਪਰਾਂ ਹੋ ਗਿਆ, ਇੱਧਰ ਹੈ ਗਿਆ ਪਿੱਲਰ ਵੀ ਹੋ ਗਿਆ ਜੀ।
ਹੂੰ
ਆ ਛੱਡਣੀ ਇੱਧਰ ਇੰਨਾ ਕੁ।
ਆਹ ਸਰੀਆ ਜਾ ਕੇ ਉਹ- ਉਹਦੇ ਚ ਗੇਟ ਵਾਲੇ ਪਿੱਲਰ ਚ ਹੋ ਜਾਣਾ।
ਹੂੰ
ਬਣ ਗਏ ਜਾਨ ਤਾਕਤ ਪੂਰੀ।
ਦਸ ਫੁੱਟ ਦਾ ਕਿੰਨਾ ਹੋਊਗਾ?
ਚੌਦਾਂ ਦਾ, ਚੌਦਾਂ ਪੰਦਰਾਂ ਜਿੰਨਾ ਹੋ ਗਿਆ ਉਹ ਗਾਹਾਂ ਕੰਧ ਕਰਨੀ ਹੈ ਇੱਕ, ਜਿੰਨਾ ਉਧਰ ਤੇ ਬਚ ਗਿਆ ਇੱਥੇ ਤੱਕ ਡੰਗਰਾਂ ਨੂੰ ਖੁੱਲਾ ਛੱਡ ਕੇ ਵਧੀਆ, ਬਾਕੀ ਸਾਰਾ ਗੇਟੇ ਕਰ ਦੇਣਾ।
ਠੀਕ ਹੈ ਜੀ।
ਚੌਦਾਂ ਦਾ ਹੋ ਗਿਆ ਚੌਦਾਂ, ਪੰਦਰਾਂ ਹੋ ਗਿਆ ਪੰਦਰਾਂ।
ਕੱਖਾਂ ਕੁੱਖਾਂ ਵਾਲਾ ਇੱਧਰ ਨੂੰ ਆਈ ਜਾਊਗਾ।
ਕੱਖ ਤੂੜੀ ਤਾੜੀ ਸਭ ਕੁਝ ਆਈ ਜਾਣਾ ਇਹ ਤਾਂ। ਹੁਣ ਪੰਦਰਾਂ ਫੁੱਟ ਦੇ ਗੇਟ 'ਚ ਛੋਟੀ ਟਰਾਲੀ ਤਾਂ ਆਈ ਜਾਣੀ, ਬੜੀ ਨਹੀਂ ਆਉਣੀ।
ਹੂੰ ਹੂੰ।
ਪਰ ਇਹ ਪਹਿਲੇ ਦਿਨ ਸਾਹਬ ਉਲਝ ਗਿਆ ਤਾਂ ਮੈਂ ਕਿਹਾ ਪੰਜ ਥੈਲੇ ਲਿਆਇਆ, ਨਾਲੇ ਮਾਪ ਲਿਆਇਆ। ਬਾਬਾ ਕਹਿੰਦਾ ਛੇ ਲਿਆਇਆ।
ਮੈਂ ਦੇਣਾ ਚਾਹੀਦਾ।
ਬਾਬੇ ਨੇ ਫਿਰ ਤਾਂ ਬਾਬੇ ਗਿਣਤੀ ਰੱਖੀ ਆ ਹੈਂ। ਹਾਂ ਸਹੀ ਆ, ਛੇ ਲਿਆਇਆ ਤਾਂ ਚੱਲ ਕੋਈ ਨਹੀਂ, ਚਾਰ ਲੱਗ ਗਏ, ਦੋ ਰਹਿ ਗਏ। ਮਾੜਾ ਜਿਹਾ ਲੋਟ ਜਾ ਹੋ ਜਵੇ ਫਿਰ ਤਾਂ ਦਸ ਪੰਦਰਾਂ ਇਕੱਠੇ ਚੱਕ ਲਿਆ ਕਰਨੇ।
ਬਾਬੇ ਉਹ ਹਾਂ ਆ
ਆਹੀ ਰੜਕਾ ਰੱਖ ਲੋਰੀ
ਨਹੀਂ, ਦਸੇ ਦਸ ਲਿਆ,
ਪਾ ਦੀ ਇਹਦੇ ਵਿੱਚ
ਹੈਂ।
ਦਸ ਦਸ ਲਿਆਉਣੇ ਬਸ, ਵੱਧ ਨਹੀਂ ਨਾ ਘੱਟ।
ਆਓ ਦਸ ਦਸ ਲਿਆਉਂਗਾ, ਸੌਖਾ ਰਹਿੰਦਾ, ਯਾਦ ਰਹਿੰਦੇ ਆ। ਆ ਰੜਕਾ ਪਿਆ ਤਾਂ ਹੈਗਾ ਤਾਂ ਪਤੰਦਰਾ ਨਵਾਂ ਚੱਕ ਲਿਆ ਆ।
ਇਹਦੇ ਕਿਆ ਪਿਆ ਚੱਲਣਾ ਜੋ ਨਵਾਂ ਪੁਰਾਣਾ ਪਹਿਲਾਂ ਖੁੱਲਾ ਹੈ, ਕਿੱਥੇ ਹੈ ਉਹ ਕਰਦੇ ਨਾ
ਆ ਪਿਆ ਕੋਲੇ ਹੁਣ, ਆ ਪਿਆ
ਇੱਕ ਦੋ ਤਿੰਨ ਚਾਰ ਪੰਜ ਸਾਰਾ ਇਹਦੇ ਜਿਹੜਾ ਸਮਾਨ ਵਾਲਾ ਥੈਲਾ ਤਾਂ ਪੁਰਾਣਾ। ਅੱਛਾ ਸੀਮੈਂਟ ਵਾਲਾ ਠੀਕ ਆ।
ਸੀਮੈਂਟ ਵਾਲਾ।
ਮੈਂ ਵੀ ਲਾਈ ਆ।
ਬਾਬੇ ਨੇ ਆਪਣੀ ਗਿਣਤੀ ਵੀ ਭਰੋਸਾ ਨਹੀਂ, ਮੇਰੇ ਵੀ ਯਾਦ ਆ ਗਿਆ ਜੀ ਮੈਂ ਸਵੇਰ
ਉਹ ਮੈਨੂੰ ਮੈਨੂੰ ਪਤਾ ਕਿਆ ਲੱਗਿਆ, ਮੈਂ ਕਿਹਾ ਸਮਾਨ ਨਾ ਪਾਇਆ ਹੋਵੇ ਕਾਂਡੀਆਂ ਕੁੰਡੀਆਂ ਹੋਵੇ।
ਲੈ ਆ ਕਿੰਨਾ ਖੌਰੂ ਪਾਉਂਦਾ, ਆਲੂ ਲੋ ਪਿਆਜ਼ ਲੋ।
ਚਲ ਪਾ ਲਾ ਦਿੱਤਾ।
ਚੱਕ ਸਰ ਜਾਣਾ, ਸਿਰੇ ਪੁੱਜ ਜਾਣਾ ਉਹਨੇ। ਚੱਲ ਲਓ ਜੀ, ਸਮਾਨ ਦਾ ਰੌਲਾ ਪੈਂਦਾ, ਕਹਿੰਦੇ ਕਿੱਥੇ ਪਜਾਈਏ। ਕਰਦੇ ਆ ਲੋੜ ਬਾਪੂ ਨੂੰ ਕੱਲ ਨੂੰ, ਚੱਕ ਕੇ ਰੱਖਦੇ ਇਹਨੂੰ ਕਿਤੇ ਨਾ ਕਿਤੇ।
ਕੱਲ ਨੂੰ ਬੰਦਾ ਹੋਊ ਦੇਖ
ਸਾਰਾ ਸਮਾਨ ਇਹ ਕਿਤੇ ਪਜਾ ਹੋਣਾ, ਫੇਰ ਮਿੱਟੀ ਖਿੱਚ ਹੋਣੀ ਆ,
ਜੇ ਇਹਦੇ ਤੇ ਹੋਰ ਆ ਗਿਆ ਫਿਰ ਲੋਟ ਹੋ ਜਾਣਾ ਆਪਣਾ ਕੰਮ।
ਫੇਰ ਮਿੱਟੀ ਖਿੱਚ ਕੇ ਫੇਰ ਲੋਟ ਆਉਣਾ ਇਹਨੇ,
ਇੱਕ ਬੰਦਾ ਆ ਗਿਆ ਇਹਦੇ ਘਰ ਫਿਰ ਲੋਟ ਹੋ ਜਾਣਾ।
ਫੇਰ ਤਾਂ ਕੰਮ ਲੋਟ ਹੋ ਜੂ ਜੇ ਮਿਸਤਰੀ ਕੋਲ ਇੱਕ ਬੰਦਾ ਆਵੇ। ਬਾਕੀ ਦੇਖਦੇ ਆ ਹੁਣ, ਮੈਂ ਰੋਪੜ ਵੀ ਜਾਣਾ, ਛੇ ਵੱਜ ਗਏ ਚੱਲਿਆ। ਕੱਲ ਪੈਸੇ ਕਢਾਉਣ ਗਿਆ ਤਾਂ ਕੱਲ ਨਹੀਂ ਨਿਕਲੇ, ਅੱਜ ਦੇਖਦਾ ਏਟੀਐਮ ਚੋਂ।
ਹੁਣ ਇਹ ਨਿਕਲਿਆ ਨਹੀਂ
ਉਹ ਕਿਹੜੇ ਬੈਂਕ ਆ ਵੀ ਜਿਹੜਾ ਜਿਹਨੂੰ ਬੰਦ ਹੋ ਜਾਣਾ, ਉਹਦਾ ਕੋਈ ਚੱਕਰ ਨਹੀਂ, ਉਹ ਨਿਕਲਦੇ ਨਹੀਂ ਤੇ ਗੱਲ। ਤੇ ਮੈਂ ਦੇਖਾਂ ਕਢਾ ਕੇ ਲਿਆਵਾਂ, ਇਹਨਾਂ ਨੂੰ ਦੇਣੇ ਆ ਦੂਏ ਬੰਦਿਆਂ ਨੂੰ, ਉਹ ਮੰਗਦੇ ਆ। ਹੈਂ ਆ ਮੈਂ ਜਾਂਦਾ ਏਟੀਐਮ ਕਰ, ਕੱਲ ਪਤਾ ਨਹੀਂ ਖਰੇ ਤੇ ਇੱਕ ਅਪ੍ਰੈਲ ਕਰਕੇ ਨਹੀਂ ਤੇ ਚੱਲਦੇ,
ਉਹ ਤਾਂ ਫਿਰ ਦੇਣਾ ਹੀ ਪੈਣਾ। ਉਹ ਕੱਲ ਦਾ ਇਕੱਤੀ ਅੱਜ ਇਕੱਤੀ ਵਾਰ ਤੇ ਤੱਕੜੀ ਦੇ ਚੱਲਦੇ ਉਰੀ ਚੱਲਦਾ ਫਿਰ।
ਪਰਸੋਂ ਤੀ ਇਕੱਤੀ ਮਾਰਚ ਨਾ ਅੱਡੇ 'ਤੇ ਨਿਕਲੇ, ਅੱਡੇ ਪਰ ਵੀ ਕਢਾਏ ਤੇ। ਚਲੋ ਦੇਖਦਾ ਜਾ ਕੇ ਆਉਂਦਾ।
ਤੂੰ ਐਂ ਕਰ, ਜੇ ਨਹੀਂ ਕਿੰਨੇ ਕੁ ਚਾਹੀਦੀ ਤੈਨੂੰ?
ਚਾਲੀ ਪੰਜਾਹ ਹਜ਼ਾਰ ਰੁਪਏ ਚਾਹੀਦਾ, ਗੱਡੀ ਨਹੀਂ ਲਿਆਉਣੀ ਗਾ, ਉਹ ਨਹੀਂ ਕਰਨੀ ਗੱਲ, ਗੱਡੀ ਨਹੀਂ ਮੰਗਾਉਣੀ ਰੇਤੇ ਦੀ।
ਫੇਰ।
ਜਾਂਦਾ ਮੈਂ ਚੱਲਿਆ, ਦੋ ਏਟੀਐਮ ਚ ਕਢਾ ਕੇ ਲਿਆਉਂਦਾ। ਚਲੋ ਚੱਲਦੇ ਆ ਜੀ ਰੋਪੜ ਨੂੰ, ਅੱਜ ਦੇਖਦੇ ਆ ਨਿਕਲਦੇ ਕਿ ਨਹੀਂ, ਕਿਆ ਬਣਦਾ। ਬਾਕੀ ਉਧਰ ਇੰਨੀਆਂ ਕੁ ਕੰਧਾਂ ਹੋ ਗਈਆਂ, ਕੰਮ ਗੇਟ ਚ ਆ ਗਿਆ ਸੋਹਣਾ। ਇਹ ਸਮਾਨ ਨੇ ਸਾਰੇ ਨੇ ਦਿੱਕਤ ਕਰਨੀ ਆ ਹੁਣ, ਇਹ ਸਾਰਾ ਸਮਾਨ ਚੱਕ ਹੋਣਾ ਉਰੇ ਤੇ, ਤਾਂ ਇੱਥੇ ਰੇਤਾ ਗਿਰੂੰਗਾ ਫਿਰ ਲਿਆ ਕੇ ਟਿੱਪਰ ਇੱਕ ਗਿਰਾਂਗੇ, ਉਹ ਪੱਧਰਾ ਕਰਾਂਗੇ ਮਿੱਟੀ ਖਿੱਚ ਕੇ ਉਧਰ ਨੂੰ ਸਾਰੀ। ਉਹ ਆਹ ਦਰਖਤ ਬਚਾਉਣ ਦੀ ਕੋਸ਼ਿਸ਼ ਕਰਨੀ ਆ ਪੂਰਾ। ਇੱਕ ਤਾਂ ਆਹ ਦਰਖਤ ਆ ਬਹੁਤ ਵਧੀਆ ਹੋਇਆ ਵਾ, ਇੱਕ ਉਹ ਉਹਦੀ ਜੜ 'ਚ ਖੜਾ ਏ, ਇੱਕ ਆ ਏ, ਇਹਦਾ ਪੱਟ ਹੋਣਾ ਏ, ਇਹ ਪੱਟ ਕੇ ਇੱਧਰ ਲਾਉਂਗਾ। ਇੱਕ ਆ ਨਿੰਮ ਬਚਾਉਣੀ ਆ, ਇਹ ਤਾਂ ਬਚ ਜਾਣੀ, ਚਲੋ ਇਹਦਾ ਚਾਹੇ ਕੁਝ ਵੀ ਹੋਵੇ, ਵੱਡੀ ਹੋਈ ਵੀ ਆ, ਇਹ ਨਹੀਂ ਪੱਟਣੀ ਹੈਗੀ। ਬਾਕੀ ਸਾਰੇ ਦਰਖਤ ਆਹ ਤਾਂ ਪੱਟ ਹੋ ਜਾਣੇ, ਪਿਆਜ਼ ਪੂਜ, ਉਹ ਦੋ ਤਿੰਨ ਦਰਖਤ ਬਚਾਉਣੇ, ਇੱਕ ਇਹ ਕੜਾਹੇ ਕੋਲ।
ਫਲ ਵਾਲੇ ਇਹ ਇਹ ਬਚਾ ਕੇ ਕੋਸ਼ਿਸ਼ ਕਰਨੀ ਆ। ਤਾਂ ਜਾਂਦੇ ਲੱਗਣੇ ਸਾਰੇ ਹੀ, ਹੁਣ ਲੱਗੇ ਵੇ ਆ ਵਿਚਾਰੇ ਟਮਾਟਰ ਟਮੂਟਰ ਜਿੰਨੇ ਹੈਗੇ ਆ। ਇਹ ਨਿੰਮ ਬਚਾਉਣੀ ਆ ਇੱਕ, ਚਾਹੇ ਕੁਝ ਵੀ ਹੋਵੇ। ਇਹਦੇ ਆਲੇ ਦੁਆਲੇ ਤੇ ਮਿੱਟੀ ਤਾਂ ਖਿੱਚ ਹੋਣੀ ਇੱਧਰ ਤੇ, ਕਿਉਂਕਿ ਮਿੱਟੀ ਜ਼ਿਆਦਾ ਏ। ਬਾਕੀ ਦੇਖਦੇ ਆ। ਹੂੰ
ਜੀ।
ਕਿੱਦਾਂ?
ਵਧੀਆ ਜੀ। ਆਹ ਗਾਡਰ ਚੱਕ ਦਈਏ ਹੁਣ।
ਚੱਕ ਦੂੰਗਾ। ਐ ਤੇਰੇ
ਕਿੰਨੇ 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 ਵੀਹ ਗਾਡਰ
ਪਹਿਲਾਂ ਗਾਡਰ ਨਹੀਂ ਚੱਕਣੇ ਪੁੱਤ, ਗਾਡਰ ਇੱਧਰ ਕਰਕੇ ਪਹਿਲਾਂ ਟੀਨਾ ਚੱਕ ਕੇ ਗਾਹਾਂ ਟੀਨਾ ਰੱਖ ਹੋਣੀ ਆ,
ਟੀਨਾਂ ਦੇ ਉੱਤੇ ਗਾਡਰ ਰੱਖਾਂਗੇ।
ਫੇਰ ਗਾਡਰ ਰੱਖ ਹੋਣੇ ਆ ਫੇਰ। ਓ ਠੀਕ ਆ, ਪਹਿਲਾਂ ਟੀਨਾ ਰੱਖਣੀ ਆ ਉਹ ਪਰਲੇ ਪਾਸੇ, ਉੱਤੇ ਬਾਅਦ ਗਾਡਰ ਰੱਖ ਹੋਣੇ।
ਠੀਕ ਹੈ ਜੀ, ਠੀਕ ਹੈ ਜੀ, ਉਹ ਠੀਕ।
ਚੱਲ ਦੇਖਦਾ, ਮੈਂ ਰੋਪੜ ਚੱਲਿਆ।